ਆ ਜਿਹੜੀਆਂ ਤੁਸੀਂ ਤਸਵੀਰਾਂ ਦੇਖ ਰਹੇ ਆ, ਇਹ ਪੰਜਾਬ ਦੇ ਵਿੱਚ ਲਗਾਤਾਰ ਹੋ ਰਹੇ ਨਜਾਇਜ਼ ਕਬਜ਼ਿਆਂ ਦੀਆਂ ਤਸਵੀਰਾਂ ਵਾ। ਇਹ ਮੇਰੀ ਗੱਲ ਨੂੰ ਕਿਸੇ ਧਰਮ ਜਾਂ ਗਰੀਬੀ ਦੇ ਨਾਲ ਨਾ ਜੋੜ ਲੈਣਾ। ਜੇ ਕਿਸੇ ਨੂੰ ਲੱਗਦਾ ਕਿ ਮੈਂ ਗਲਤ ਕਹਿ ਰਿਹਾ ਵਾਂ, ਤੁਸੀਂ ਆਪਣੇ ਸ਼ਹਿਰ ਦੇ ਵਿੱਚ ਇੱਕ ਖੋਖਾ ਲਾ ਕੇ ਵੀ ਦਿਖਾ ਦਿਓ, ਸ਼ਹਿਰ ਦੇ ਚੌਧਰੀਆਂ ਨੇ ਉਸੇ ਵੇਲੇ ਆਣ ਕੇ ਤੁਹਾਡਾ ਖੋਖਾ ਚੁਕਵਾ ਦੇਣਾ। ਹੋ ਸਕਦਾ ਨਗਰਪਾਲਿਕਾ ਤੁਹਾਡੇ ਤੇ ਪਰਚਾ ਵੀ ਕਰਵਾ ਦੇਵੇ, ਪਰ ਇਹਨਾਂ ਨੇ ਤਾਂ ਪੰਜਾਬ ਨੂੰ ਸ਼ਾਮਲਾਟ ਸਮਝਿਆ ਹੋਇਆ, ਸ਼ਾਮਲਾਟ, ਜਿੱਥੇ ਚਾਹੁੰਦੇ ਨੇ ਆਪਦਾ ਡੇਰਾ ਲਾ ਕੇ ਬੈਠ ਜਾਂਦੇ ਨੇ। ਪਰ ਇਹ ਗੱਲ ਪੱਕੀ ਆ, ਆਉਣ ਵਾਲੇ ਸਮੇਂ ਦੇ ਵਿੱਚ ਇਹ ਕਬਜ਼ੇ ਛਡਵਾਏ ਨਹੀਂ ਜਾਣੇ। ਹਾਂ, ਜਿਹਨੂੰ ਲੋੜ ਹੈ, ਜਿਹੜੇ ਵੀ ਸਾਡੇ ਕਿਸਾਨ ਭਰਾ ਨੂੰ ਜਾਂ ਕਿਸੇ ਨੂੰ ਵੀ ਲੋੜ ਹੈ, ਉਹ ਆਪਦੀ ਮੋਟਰ ਤੇ ਰੱਖ ਲਵੇ ਆਪਦੇ ਗੁਜਰਾਨ ਜੋਗੇ ਬੰਦੇ, ਜਾਂ ਫਿਰ ਇਹ ਕਿਰਾਇਆਂ ਤੇ ਰਹਿਣ। ਜਿਵੇਂ ਸਾਡੇ ਗਏ ਪੰਜਾਬ ਦੇ ਨੌਜਵਾਨ ਵਿਦੇਸ਼ਾਂ ਦੇ ਵਿੱਚ ਰਹਿੰਦੇ ਆ ਨਾ ਕਿਰਾਇਆਂ ਤੇ, ਪੰਜ ਪੰਜ ਸੌ ਅੱਠ ਅੱਠ ਸੌ ਪਾਉਂਡ ਦੇ ਕੇ ਰਹਿੰਦੇ ਆ ਕਿਰਾਇਆਂ ਤੇ, ਜਿਹਦੇ ਨਾਲ ਉਹ ਸਟੇਟ ਦੀ ਵੀ ਤਰੱਕੀ ਹੁੰਦੀ ਆ। ਇਹ ਫ੍ਰੀ ਦੇ ਵਿੱਚ ਜਿੱਥੇ ਦਿਲ ਕਰਦਾ ਉੱਥੇ ਇਹਨਾਂ ਨੇ ਕਬਜ਼ੇ ਕੀਤੇ ਹੋਏ ਨੇ। ਤੁਹਾਨੂੰ ਲੱਗਦਾ ਆ ਦੇਖ ਕੇ ਦੱਸੋ, ਆ ਕਬਜ਼ੇ ਛਡਵਾ ਲਓਗੇ? ਕੌਣ ਛਡਵਾਏਗਾ ਇਹ ਕਬਜ਼ੇ? ਇਹ ਕਿਸੇ ਕੋਲੋਂ ਛਡਵਾਏ ਨਹੀਂ ਜਾਣੇ। ਤੁਹਾਨੂੰ ਪਤਾ ਵਾ, ਜਦੋਂ ਕਬਜ਼ੇ ਛਡਵਾਉਣ ਦੀ ਗੱਲ ਤੁਰੂਗੀ, ਸਾਡੇ ਜਿਹੜੇ ਪੰਜਾਬ ਦੇ ਲੋਕ ਨੇ, ਜਿਨ੍ਹਾਂ ਨੂੰ ਆਪਾਂ ਕਹਿੰਦੇ ਮਨੁੱਖੀ ਅਧਿਕਾਰਾਂ ਦੇ ਰਾਖੇ, ਹਿਊਮਨ ਰਾਈਟਸ ਵਾਲੇ, ਉਹਨਾਂ ਨੇ ਹੀ ਆ ਕੇ ਸਾਹਮਣੇ ਖੜ ਜਾਣਾ। ਹਾਈ ਕੋਰਟ ਦੇ ਵਿੱਚ ਕੇਸ ਚੱਲੇਗਾ, ਸੁਪਰੀਮ ਕੋਰਟ ਦੇ ਵਿੱਚ ਕੇਸ ਚੱਲੇਗਾ। ਫਿਰ ਇਹੋ ਜਿਹੇ ਕੇਸਾਂ ਨੂੰ ਕੀ ਹੋਵੇਗਾ? ਰਾਖਵੇਂ ਰੱਖ ਲੈਣਗੇ, ਪੈਂਡਿੰਗ। ਪੈਂਡਿੰਗ ਰੱਖੇ ਗਏ ਕੇਸਾਂ ਦੀ ਕੋਈ ਤਰੀਕ ਨਹੀਂ ਹੁੰਦੀ, ਉਹਨਾਂ ਨੂੰ ਤੀਹ ਸਾਲ ਦਾ ਵੀ ਟਾਈਮ ਲੱਗ ਸਕਦਾ, ਪੰਜਾਹ ਸਾਲ ਦਾ ਵੀ ਟਾਈਮ ਲੱਗ ਸਕਦਾ। ਜੇ ਇਹਨਾਂ ਤੇ ਤੁਰੰਤ ਕਾਰਵਾਈਆਂ ਨਾ ਕੀਤੀਆਂ ਗਈਆਂ ਸਰਕਾਰ ਵੱਲੋਂ, ਆਉਣ ਵਾਲੇ ਸਮੇਂ ਦੇ ਵਿੱਚ ਇਹ ਬਹੁਤ ਵੱਡੀ ਮੁਸੀਬਤ ਬਣਨੀ, ਬਹੁਤ ਵੱਡੀ ਮੁਸੀਬਤ। ਆਪਣੇ ਪੰਜਾਬ ਦੇ ਵਿੱਚ ਵੀ ਬਹੁਤ ਲੋਕ ਅਜਿਹੇ ਨੇ ਜਿਨ੍ਹਾਂ ਕੋਲ ਘਰ ਹੈ ਨਹੀਂਗੇ। ਮੈਂ ਕਹਿ ਸਕਦਾ ਵੀ ਦਸ ਤੋਂ ਪੰਦਰਾਂ ਪਰਸੈਂਟ ਘੱਟੋ ਘੱਟ ਪੰਜਾਬ ਦੇ ਵਿੱਚ ਲੋਕ ਹੈਗੇ ਨੇ ਅਜਿਹੇ ਗਰੀਬ ਜਿਨ੍ਹਾਂ ਕੋਲ ਆਪਦੇ ਘਰ ਨਹੀਂ ਹੈਗੇ। ਤੁਸੀਂ ਇੱਥੇ ਉਹਨਾਂ ਨੂੰ ਆਪਦੇ ਘਰ ਬਣਾਉਣ ਦੀ ਇਜਾਜ਼ਤ ਦਓਗੇ? ਤੁਸੀਂ ਉਹਨਾਂ ਨੂੰ ਘਰ ਬਣਾ ਲੈਣ ਦਓਗੇ ਇੱਥੇ? ਇੱਥੋਂ ਛੱਡੋ, ਆਹ ਜਿੱਦਾਂ ਆਏ ਹੋਏ ਨੇ ਸਾਡੇ ਪੰਜਾਬ ਦੇ ਵਿੱਚ ਕੰਮ ਕਰਨ ਆਏ ਨੇ, ਕਰਨ, ਕਿਰਾਇਆਂ ਤੇ ਰਹਿਣ ਜਾਂ ਢੁਕਵੀਂ ਜਗ੍ਹਾ ਤੇ ਰਹਿਣ, ਕਿਰਾਇਆ ਦੇ ਕੇ ਰਹਿਣ ਜਗ੍ਹਾ ਤੇ। ਥਾਂ ਥਾਂ ਕਬਜ਼ੇ ਕਰਨ ਦਾ ਕੋਈ ਹੱਕ ਨਹੀਂ ਕਿਸੇ ਨੂੰ ਹੈਗਾ। ਬਾਕੀ ਤੁਸੀਂ ਹਿਮਾਚਲ ਚਲੇ ਜਾਓ, ਆਪਣੇ ਗਵਾਂਢ ਹੀ ਆ ਨਾ ਇਹ ਵੀ ਸਟੇਟ ਹਿਮਾਚਲ, ਉੱਥੇ ਤੁਸੀਂ ਕੋਈ ਰੇਹੜੀ ਜਾਂ ਖੋਖਾ ਇਦਾਂ ਲਾ ਕੇ ਦਿਖਾਓ, ਸਮੇਤ ਰੇਹੜੀ ਦੇ ਪ੍ਰਸ਼ਾਸਨ ਨੇ ਤੁਹਾਨੂੰ ਇੱਕ ਘੰਟੇ ਦੇ ਵਿੱਚ ਚੁੱਕ ਲੈਣਾ ਜਦੋਂ ਉਹਨਾਂ ਨੂੰ ਪਤਾ ਲੱਗ ਗਿਆ। ਸੋ ਬਾਕੀ ਜਦੋਂ ਇਹ ਕਿਰਾਇਆਂ ਤੇ ਰਹਿਣਗੇ ਤਾਂ ਕੋਈ ਇਹਨਾਂ ਦੀ ਵੈਰੀਫਿਕੇਸ਼ਨ ਵੀ ਹੋਵੇਗੀ, ਕੋਈ ਜਾਂਚ ਪੜਤਾਲ ਵੀ ਹੋਏਗੀ। ਜਿਹੜਾ ਇਹਨੂੰ ਕਿਰਾਏ ਤੇ ਜਿਹੜਾ ਇਹਨਾਂ ਨੂੰ ਰੱਖੇਗਾ, ਉਹ ਕੋਈ ਡਾਕੂਮੈਂਟ ਵੀ ਮੰਗੇਗਾ। ਇੱਥੇ ਪਤਾ ਨਹੀਂ ਲੱਗਦਾ ਕੋਈ ਕਿੱਧਰੋਂ ਆ ਗਿਆ, ਕੀ ਕਿਸੇ ਨੇ ਕ੍ਰਾਈਮ ਕੀਤਾ ਹੋਵੇ ਭਾਵੇਂ ਆਪਦੀ ਸਟੇਟ ਦੇ ਵਿੱਚ, ਕਿਸੇ ਨੂੰ ਕੀ ਪਤਾ। ਕੋਈ ਪੁਲਿਸ ਦਾ ਲੋੜੀਂਦਾ ਹੋਵੇ, ਕਾਨੂੰਨ ਦਾ ਭਗੌੜਾ ਹੋਵੇ ਕੋਈ, ਉਹ ਆਣ ਕੇ ਭਾਵੇਂ ਇੱਥੇ ਰਹੀ ਜਾਵੇ, ਇੱਥੋਂ ਕਾਂਡ ਕਰਕੇ ਉਧਰ ਨੂੰ ਫਿਰ ਵਾਪਸ ਭੱਜ ਜਾਵੇ, ਹੋਰ ਕਿਸੇ ਅਗਲੀ ਸਟੇਟ ਨੂੰ ਭੱਜ ਜਾਵੇ। ਸੋ ਇਹ ਬਹੁਤ ਜ਼ਰੂਰੀ ਆ ਪੰਜਾਬ ਦੇ ਲੋਕਾਂ ਦੀ ਸੇਫਟੀ ਵਾਸਤੇ, ਸੁਰੱਖਿਆ ਵਾਸਤੇ ਵੀ ਇਹ ਬਹੁਤ ਜ਼ਰੂਰੀ ਆ ਇਹ ਗੱਲ। ਸੋ ਸਰਕਾਰ ਨੂੰ ਚਾਹੀਦਾ ਵਾ ਇਹਨਾਂ ਤੇ ਤੁਰੰਤ ਐਕਸ਼ਨ ਲੈਣਾ, ਕਾਨੂੰਨੀ ਤਰੀਕੇ ਦੇ ਨਾਲ ਸਰਕਾਰ ਨੂੰ ਚਾਹੀਦਾ ਵਾ ਇਹੋ ਜਿਹੇ ਜਿੱਥੇ ਵੀ ਨਜਾਇਜ਼ ਕਬਜ਼ੇ ਹੋਏ ਨੇ ਉਹਨਾਂ ਤੇ ਤੁਰੰਤ ਐਕਸ਼ਨ ਲੈਣ ਦੀ ਲੋੜ ਆ, ਸਰਕਾਰ ਨੂੰ ਤੁਰੰਤ ਐਕਸ਼ਨ ਲੈਣ ਦੀ ਲੋੜ। ਬਾਕੀ ਆਪਾਂ ਨੂੰ ਸਾਰਿਆਂ ਨੂੰ ਪਤਾ ਹੀ ਆ, ਇਹ ਜੋ ਵੀ ਹੋਇਆ ਦੋ ਤਿੰਨਾਂ ਸਾਲਾਂ ਦੇ ਵਿੱਚ ਨਹੀਂ ਹੋਇਆ।
ਇਹ ਬਹੁਤ ਲੰਮੇ ਸਮੇਂ ਤੋਂ ਚੱਲਿਆ ਆ ਰਿਹਾ ਸਾਰਾ ਕੁਝ। ਹੁਣ ਇਹਨੇ ਐਡਾ ਕੁ ਵੱਡਾ ਰੂਪ ਧਾਰਨ ਕਰ ਲਿਆ ਵਾ, ਇਹਨਾਂ ਨੂੰ ਇੱਥੋਂ ਉਠਾਉਣਾ ਆਸਾਨ ਨਹੀਂ ਹੈ। ਇਹ ਗੱਲ ਪੱਕੀ ਹੈ, ਇਹਨਾਂ ਨੂੰ ਇੱਥੋਂ ਉਠਾਉਣਾ ਆਸਾਨ ਨਹੀਂਗਾ। ਬਾਕੀ ਆਉਣ ਵਾਲੇ ਸਮੇਂ ਦੇ ਵਿੱਚ ਪਤਾ ਲੱਗੇਗਾ ਤੁਹਾਨੂੰ, ਜਦੋਂ ਇਹਨਾਂ ਨੂੰ ਉਠਾਲਣ ਦੀ ਕੋਸ਼ਿਸ਼ ਕੀਤੀ।